ਕਿਹੜੇ ਕਿਹੜੇ ਦੇਸ਼ ਆਪਣੇ?
ਸਾਰੇ ਦੇਸ਼।
ਕਿਹੜੇ ਕਿਹੜੇ?
ਪੰਜਾਬ,
ਹਾਂ।
ਯੂਕੇ, ਅਮਰੀਕਾ, ਸਾਊਥ ਅਮਰੀਕਾ,
ਅੱਛਾ। ਅੱਛਾ। ਅੱਛਾ।
ਚੰਡੀਗੜ੍ਹ, ਪਟਿਆਲਾ।
ਹੋਰ ਕਿਹੜੇ ਦੇਸ਼ ਨੇ?
ਹੋਰ ਦੇਸ਼ ਬਾਕੀ ਸਾਰੇ A to Z.
ਕਿਹੜੇ ਨਾਂ ਦੱਸ ਮੈਨੂੰ ਸਾਰਿਆਂ ਦੇ।
ਪੰਜਾਬ, ਸਾਊਥ ਅਮਰੀਕਾ, ਪਾਕਿਸਤਾਨ, ਨਿਊਜ਼ੀਲੈਂਡ, ਯੂਕੇ।
ਹਾਂ। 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 ਹਾਂ, ਹੋਰ?
ਤੇ ਇੱਕ ਹੋਰ ਆ, ਇੱਕ ਹੋਰ ਆ ਸੁੰਦਰ ਨਗਰ।
ਸੁੰਦਰ ਨਗਰ, ਅੱਛਾ, ਉਹ ਕਿਹੜਾ ਦੇਸ਼ ਆ?
ਉਹ ਵੀ ਹੈਗਾ।
ਕਿੱਧਰਲਾ?
ਉਹ ਜਿੱਥੇ ਵੱਡੇ ਵੱਡੇ ਪਹਾੜ ਨੇ।
ਅੱਛਾ।
ਉੱਥੇ ਉੱਥੇ ਸ਼ਿਵ ਜੀ ਦਾ ਉਹ ਆਇਆ ਸੀ।
ਕੀ ਆ ਜੀ?
ਜਨਮ ਹੋਇਆ ਸੀ ਉੱਥੇ।
ਅੱਛਾ।
ਪਹਾੜਾਂ 'ਤੇ।
ਅੱਛਾ, ਹੋਰ ਕਿਹੜਾ ਦੇਸ਼ ਆ?
ਉੱਥੇ ਪਾਣੀ ਨਿਕਲਿਆ ਸੀ ਬਹੁਤ ਜ਼ਿਆਦੇ।
ਅੱਛਾ।
ਹੋਰ?
ਹੋਰ ਕਿਹੜਾ ਦੇਸ਼ ਆ?
ਉੱਥੇ ਹੀ ਉਹ ਹੋਇਆ ਸੀ ਕ੍ਰਿਸ਼ਨ ਕ੍ਰਿਸ਼ਨ।
ਅੱਛਾ।
ਸਾਰੀਆਂ ਮੂਰਤੀਆਂ ਮੈਂ ਬਣਾਈਆਂ ਨੇ।
ਅੱਛਾ।
ਹੋਰ।